ਤੁਹਾਨੂੰ ਯਾਦ ਹੋਏਗਾ, ਪਿਛਲੇ ਕੁਝ ਦਿਨ ਪਹਿਲਾਂ, ਤੇਰਾਂ ਚੌਦਾਂ ਦਿਨ ਪਹਿਲਾਂ ਅਸੀਂ ਆਪਣਾ ਐਪੀਸੋਡ ਨੰਬਰ ਚਾਰ ਸੌ ਅਠਾਹਠ ਬਣਾਇਆ ਸੀ, ਜਿਹਦੇ 'ਚ ਇਸ ਗੱਲ ਦੀ ਜਿੱਥੇ ਇਹ ਗੱਲ ਕੀਤੀ ਗਈ ਸੀ ਕਿ ਮੂਸੇਵਾਲਾ ਪਰਿਵਾਰ 'ਚ ਕਿਸੇ ਤਰ੍ਹਾਂ ਖੁਸ਼ੀਆਂ ਲੌਟ ਆਉਣ। ਤੁਸੀਂ ਉਹ ਐਪੀਸੋਡ ਦੇਖਿਆ ਹੋਣਾ, ਨਹੀਂ ਤਾਂ ਇੱਕ ਵਾਰੀ ਫੇਰ ਦੇਖ ਲਿਓ, ਚਾਰ ਸੌ ਅਠਾਹਠ ਨੰਬਰ। ਉਹਦੇ 'ਚ ਅਸੀਂ ਗੱਲ ਕੀਤੀ ਸੀ ਕਿਵੇਂ ਇੱਕ ਮੁੰਬਈ ਦੇ ਪਰਿਵਾਰ ਦੇ ਨੌਜਵਾਨ ਪੁੱਤਰ ਨੂੰ ਉੱਥੋਂ ਦੇ ਕ੍ਰਿਮੀਨਲ ਮਾਰ ਦਿੰਦੇ ਆ, ਪਰ ਦੋ ਸਾਲਾਂ ਬਾਅਦ ਉਹ ਪਰਿਵਾਰ, ਮੀਆਂ ਬੀਵੀ, ਆਪਣੇ ਇਕਲੌਤੇ ਬੇਟੇ ਦੇ ਮਰਨ ਤੋਂ ਬਾਅਦ, ਡਾਕਟਰੀ ਇਲਾਜ ਤੋਂ ਬਾਅਦ ਉਹਨਾਂ ਦੇ ਘਰੇ ਟਵਿਨ ਪੈਦਾ ਹੁੰਦੇ ਆ, ਇੱਕ ਬੇਟਾ ਔਰ ਇੱਕ ਬੇਟੀ, ਜਿਹੜੇ ਅੱਜ ਕਾਲਜ 'ਚ ਪੜ੍ਹਦੇ ਆ। ਸੋ ਮੂਸੇਵਾਲਾ ਪਰਿਵਾਰ ਨਾਲ ਮੇਰੀ ਜੋ ਰਿਸ਼ਤੇ ਨੇ, ਜੋ ਮੇਰੀ ਸਾਂਝ ਹੈ, ਉਹਦੇ ਚੱਲਦੇ ਹੋਏ ਮੈਂ ਪਿਛਲੇ ਸਾਲ ਸਵਾ ਸਾਲ ਤੋਂ ਪਰਿਵਾਰ ਨੂੰ ਸਲਾਹ ਦਿੰਦਾ ਆ ਰਿਹਾ ਸੀ। ਇਹੋ ਜਿਹੀਆਂ ਜਿਹੜੇ ਹਾਦਸੇ ਪੰਜਾਬ ਤੋਂ ਬਾਹਰ ਲੋਕਾਂ ਨਾਲ ਹੋਏ, ਉਹਨਾਂ ਦੀ ਜ਼ਿੰਦਗੀ ਦੇ ਕਿੱਸੇ ਸੁਣਾ ਸੁਣਾ ਕੇ ਆਪਣੇ ਵੱਲੋਂ ਉਹਨਾਂ ਨੂੰ ਹੌਸਲਾ ਦੇਣ ਦੀ ਕੋਸ਼ਿਸ਼ ਕਰਦਾ ਸੀ ਕਿ ਕਿਸੇ ਤਰ੍ਹਾਂ ਇਹਨਾਂ ਦੀ ਜ਼ਿੰਦਗੀ 'ਚ ਇੱਕ ਨਵੀਂ ਰੌਣਕ ਆਏ। ਟ੍ਰੈਜਡੀ ਟ੍ਰੈਜਡੀ ਹੈ, ਉਹ ਅਸੀਂ ਭੁੱਲ ਨਹੀਂ ਸਕਦੇ। ਮੂਸੇਵਾਲਾ, ਸਿੱਧੂ ਮੂਸੇਵਾਲਾ ਨੇ ਵਾਪਸ ਆਉਣਾ ਨਹੀਂ, ਤੇ ਮਾਂ ਪਿਓ ਲਈ ਇਹ ਪਹਾੜ ਵਰਗੀ ਜ਼ਿੰਦਗੀ ਕੱਟਣੀ ਬਹੁਤ ਔਖੀ ਹੋ ਜਾਂਦੀ ਆ। ਤੋ ਖੈਰ, ਮਹਾਰਾਜ ਨੇ ਬਰਕਤ ਕੀਤੀ। ਮੈਂ ਉਸ ਐਪੀਸੋਡ 'ਚ ਦੁਆ ਕੀਤੀ ਸੀ ਕਿ ਮੇਰੀ ਗੱਲ ਮੰਨ ਕੇ ਤੇ ਹੋਰ ਮੇਰੇ ਵਰਗੇ ਲੱਖਾਂ ਕਰੋੜਾਂ ਜਿਹੜੇ ਸਿੱਧੂ ਮੂਸੇਵਾਲੇ ਦੇ ਫੈਨ ਆ, ਉਹਨਾਂ ਦੀਆਂ ਦੁਆਵਾਂ ਦਾ, ਉਹਨਾਂ ਦੀਆਂ ਇੱਛਾਵਾਂ ਦਾ ਮਾਣ ਸਨਮਾਨ ਕਰਦੇ ਹੋਏ ਅਗਰ ਪਰਿਵਾਰ ਕੋਈ ਹੀਲਾ ਕਰਦਾ ਹੈ ਤਾਂ ਅਸੀਂ ਸਾਰੇ ਬਹੁਤ ਖੁਸ਼ ਹੋਵਾਂਗੇ। ਤੇ ਅੱਜ ਮੈਂ ਖੁਸ਼ਖਬਰੀ ਤੁਹਾਨੂੰ ਦਿੰਦਾ। ਪਿਛਲੀ ਵਾਰੀ ਮੈਨੂੰ ਪਤਾ ਸੀ ਕਿ ਇਹ ਨਵੇਂ ਜੀ ਇਸ ਪਰਿਵਾਰ 'ਚ ਆਉਣ ਵਾਲੇ ਨੇ, ਪਰ ਮੈਂ ਇਹ ਸਿੱਧਾ ਨਹੀਂ ਸੀ ਕਿਹਾ ਕਿਉਂਕਿ ਮੇਰੀ ਪਰਿਵਾਰ ਦੇ ਕਿਸੇ ਮੈਂਬਰ ਨਾਲ ਗੱਲ ਨਹੀਂ ਸੀ ਹੋ ਸਕੀ। ਬਾਅਦ 'ਚ ਪਤਾ ਲੱਗਿਆ ਕਿ ਬਲਕੌਰ ਸਿੰਘ ਕੁਝ ਬਿਮਾਰ ਚੱਲ ਰਹੇ ਸੀ। ਅਠਾਈ ਦਸੰਬਰ ਤੋਂ ਚਾਰ ਫਰਵਰੀ ਤੱਕ ਉਹਨਾਂ ਦੀ ਤਬੀਅਤ ਠੀਕ ਨਹੀਂ ਸੀ, ਹਸਪਤਾਲ 'ਚ ਵੀ ਦਾਖਲ ਰਹਿਣਾ ਪਿਆ। ਅੱਜ ਮੇਰੀ ਜਦੋਂ ਡਿਟੇਲ 'ਚ ਗੱਲ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਅੱਠ ਕਿਲੋ ਭਾਰ ਉਹਨਾਂ ਦਾ ਘਟ ਗਿਆ। ਪਰ ਜਦੋਂ ਮੈਂ ਸਿੱਧੀ ਗੱਲ ਕੀਤੀ ਕਿ ਪਤਾ ਲੱਗਿਆ ਕਿ ਤੁਹਾਡੇ ਘਰ 'ਚ ਇੱਕ ਵਾਰੀ ਫੇਰ ਖੁਸ਼ੀਆਂ ਵਾਪਸ ਆਉਣ ਦਾ ਸਾਧਨ ਬਣ ਰਿਹਾ, ਮੈਨੂੰ ਕਿਸੇ ਨੇ ਅੱਜ ਫੋਨ ਕਰਕੇ, ਕੱਲ੍ਹ ਰਾਤੀ ਵੀ ਕਿਸੇ ਨੇ ਫੋਨ ਕੀਤਾ ਸੀ ਕਿ ਦੱਸਿਆ ਕਿ ਉਹਨਾਂ ਦੇ ਘਰੇ ਟਵਿਨ ਪੈਦਾ ਹੋਏ ਆ। ਮੈਨੂੰ ਗੱਲ ਤੇ ਯਕੀਨ ਨਹੀਂ ਆਈ ਕਿ ਜੁੜਵਾ ਬੱਚੇ ਪੈਦਾ ਹੋਏ ਨੇ ਮੂਸੇਵਾਲਾ ਪਰਿਵਾਰ।
ਮੈਨੂੰ ਬੜੀ ਹੈਰਾਨੀ ਹੋਈ ਕਿ ਇਹ ਲੋਕ ਕਿੱਥੋਂ ਖਬਰਾਂ ਲੈ ਕੇ ਆਉਂਦੇ ਆ। ਮੈਂ ਬਾਈ ਬਲਕੌਰ ਸਿੰਘ ਨੂੰ ਫੋਨ ਲਾਇਆ, ਮੈਂ ਕਿਹਾ ਗੱਲ ਸੁਣੀ ਹੈ, ਤੁਹਾਨੂੰ ਮੁਬਾਰਕਾਂ ਵਧਾਈਆਂ। ਉਹ ਕਹਿੰਦੇ ਨਹੀਂ, ਅਜੇ ਇਹ ਗੱਲਾਂ 'ਚ ਕੋਈ ਸੱਚਾਈ ਨਹੀਂ ਆ। ਫਿਰ ਮੇਰੇ ਪੁੱਛਣ 'ਤੇ ਉਹਨਾਂ ਨੇ ਦੱਸਿਆ ਕਿ ਡਾਕਟਰਾਂ ਨੇ ਪੰਦਰਾਂ ਸੋਲਾਂ ਮਾਰਚ ਦੇ ਨੇੜੇ ਤੇੜੇ ਦੀ ਤਰੀਕ ਦਿੱਤੀ ਆ, ਉਦੋਂ ਤੱਕ ਇੰਤਜ਼ਾਰ ਕਰਨਾ ਪਊਗਾ। ਸੋ ਮੈਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਮੂਸੇਵਾਲਾ ਪਰਿਵਾਰ 'ਚ ਖੁਸ਼ੀਆਂ ਇੱਕ ਵਾਰੀ ਫੇਰ ਲੌਟਣਗੀਆਂ। ਤਿੰਨ ਕੁ ਹਫ਼ਤੇ ਦਾ ਸਮਾਂ ਹੈ ਜੋ ਡਾਕਟਰਾਂ ਨੇ ਦਿੱਤਾ ਹੈ, ਉਸ ਤੋਂ ਬਾਅਦ ਜੋ ਵੀ ਖਬਰ ਆਏਗੀ ਉਹ ਜਗ ਜ਼ਾਹਰ ਹੋ ਜਾਣੀ ਆ। ਪਤਾ ਮੈਨੂੰ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਵੀ ਸੀ, ਉਸ ਤੋਂ ਪਹਿਲਾਂ ਵੀ ਪਤਾ ਸੀ, ਪਰ ਮੈਂ ਜਦ ਤੱਕ ਪਰਿਵਾਰ ਦੇ ਕਿਸੇ ਜ਼ਿੰਮੇਦਾਰ ਸੱਜਣ ਨਾਲ ਗੱਲ ਨਹੀਂ ਕਰ ਲੈਂਦਾ, ਮੈਂ ਇਹਨੂੰ ਖਬਰ ਬਣਾ ਕੇ ਨਹੀਂ ਸੀ ਚਲਾਉਣਾ ਚਾਹੁੰਦਾ। ਖਬਰ ਮੈਂ ਅੱਜ ਵੀ ਨਹੀਂ ਬਣਾ ਰਿਹਾ, ਮੈਂ ਤਾਂ ਇੱਕ ਸਾਧਨ ਆ ਤੁਹਾਡੇ ਨਾਲ ਉਹ ਖੁਸ਼ੀਆਂ ਦੀ, ਆਉਣ ਵਾਲੀਆਂ ਖੁਸ਼ੀਆਂ ਥੋੜ੍ਹਾ ਜਿਹਾ ਪਹਿਲਾਂ ਸਾਂਝੀਆਂ ਕਰ ਰਿਹਾ, ਜੋ ਤੁਸੀਂ ਤਿੰਨ ਕੁ ਹਫ਼ਤਿਆਂ ਬਾਅਦ ਸਾਰਿਆਂ ਨੇ ਦੇਖ ਹੀ ਲੈਣਾ। ਉਦੋਂ ਮੇਰੀ ਬਲਕੌਰ ਸਿੰਘ ਨਾਲ ਗੱਲ ਨਹੀਂ ਸੀ ਹੋ ਸਕੀ, ਇਸ ਕਰਕੇ ਮੈਂ ਸਿੱਧੇ ਤੌਰ 'ਤੇ ਨਹੀਂ ਸੀ ਕਿਹਾ। ਉਹ ਗੱਲ ਆਪਣੇ ਤਰੀਕੇ ਨਾਲ ਮੈਂ ਕਹਿਤੀ ਸੀ, ਸਮਝਣ ਵਾਲੇ ਉਦੋਂ ਵੀ ਸਮਝ ਗਏ ਸੀ। ਪਰ ਅੱਜ ਬਲਕੌਰ ਸਿੰਘ ਉਹਨਾਂ ਨਾਲ ਗੱਲ ਹੋਣ ਤੋਂ ਬਾਅਦ ਮੈਨੂੰ ਲੱਗਿਆ ਕਿ ਇਹ ਖੁਸ਼ੀਆਂ ਸਿੱਧੂ ਮੂਸੇਵਾਲਾ ਦੇ ਚਾਹੁਣ ਵਾਲੇ ਲੱਖਾਂ ਕਰੋੜਾਂ ਲੋਕਾਂ ਨਾਲ ਸਾਂਝੀਆਂ ਕਰ ਲੈਣੀਆਂ ਚਾਹੀਦੀਆਂ। ਹੁਣ ਤੋਂ ਹੀ ਤਿਆਰੀ ਕਰ ਲਓ ਕਿਵੇਂ ਸੈਲੀਬ੍ਰੇਟ ਕਰਨਾ, ਕਿਉਂਕਿ ਇਹ ਕੋਈ ਸੌਖਾ ਸਮਾਂ ਨਹੀਂ ਸੀ ਇਸ ਪਰਿਵਾਰ ਲਈ। ਬਹੁਤ ਦੁੱਖ ਦੀ ਘੜੀ ਉਹਨਾਂ ਨੇ ਪਿਛਲੇ ਤਕਰੀਬਨ ਹੁਣ ਮਈ 'ਚ ਦੋ ਸਾਲ ਹੋ ਜਾਣੇ ਆ, ਜੋ ਉਹਨਾਂ ਨੇ ਦੇਖਿਆ ਉਹ ਮਹਾਰਾਜ ਕਿਸੇ ਨੂੰ ਨਾ ਦਿਖਾਵੇ। ਮੈਂ ਜਿਹੜੇ ਦੁਖੀ ਪਰਿਵਾਰਾਂ ਦੀਆਂ ਕਹਾਣੀਆਂ ਇਹਨਾਂ ਨੂੰ ਸੁਣਾਉਂਦਾ ਹੁੰਦਾ ਸੀ, ਉਹ ਇਸੇ ਕਰਕੇ ਸੁਣਾਉਂਦਾ ਸੀ ਕਿ ਇਹਨਾਂ ਨੂੰ ਕੁਝ ਹੌਸਲਾ ਮਿਲੇ, ਧਰਵਾਸ ਮਿਲੇ। ਸੱਜਣ ਬਹੁਤ ਹੁੰਦੇ, ਰਿਸ਼ਤੇਦਾਰ ਵੀ ਹੁੰਦੇ ਆ, ਪਰ ਹਰ ਆਦਮੀ ਨੂੰ ਆਪਣਾ ਇੱਕ ਫਰਜ਼ ਹੁੰਦਾ, ਆਪਣਾ ਇੱਕ ਤਰੀਕਾ ਹੁੰਦਾ ਗੱਲ ਕਰਨ ਦਾ। ਤੁਸੀਂ ਹਰ ਬੰਦੇ ਨਾਲ ਹਰ ਗੱਲ ਕਰ ਨਹੀਂ ਸਕਦੇ, ਬੜਾ ਸੋਚ ਸਮਝ ਕੇ ਇਹੋ ਜਿਹੇ ਸੈਂਸੀਟਿਵ ਇਸ਼ੂ 'ਤੇ ਗੱਲ ਕਰਨੀ ਪੈਂਦੀ। ਅਸੀਂ ਪਿਛਲੇ ਸਾਲ ਮੈਂ ਅਤੇ ਡਾਕਟਰ ਮੁਲਤਾਨੀ ਮੁੰਬਈ ਚੰਡੀਗੜ੍ਹ ਤੋਂ ਗਏ ਸੀ ਇਕੱਠੇ ਅਸੀਂ, ਬਲਵਿੰਦਰ ਸੇਖੋਂ ਵੀ ਨਾਲ ਸੀ ਸਾਡੇ ਡੀ ਐਸ ਪੀ। ਉਦੋਂ ਵੀ ਅਸੀਂ ਇਹ ਗੱਲ ਛੇੜੀ ਸੀ ਕਿ ਤੁਹਾਨੂੰ ਕੋਈ ਇਹੋ ਜਿਹਾ ਡਾਕਟਰਾਂ ਦੀ ਸਲਾਹ ਨਾਲ ਕੋਈ ਉਪਾਅ ਕਰਨਾ ਚਾਹੀਦਾ ਕਿ ਔਲਾਦ ਤੋਂ ਬਿਨਾਂ ਜੀਣਾ ਔਖਾ ਹੋ ਜਾਂਦਾ।
ਅਸੀਂ ਵੀ ਸਾਰੇ ਫੈਮਿਲੀ ਵਾਲੇ ਲੋਕ ਆ, ਜਿਨ੍ਹਾਂ ਦੇ ਨਹੀਂ ਹੈਗੇ ਉਹਨਾਂ ਨੂੰ ਜਾ ਕੇ ਪੁੱਛਿਓ, ਔਰ ਖਾਸ ਤੌਰ 'ਤੇ ਜਿਨ੍ਹਾਂ ਨਾਲ ਇਹੋ ਜਿਹੀ ਟ੍ਰੈਜਡੀ ਹੋ ਜਾਂਦੀ ਆ, ਕਿਵੇਂ ਦਿਨ ਕੱਟਦੇ ਨੇ ਅਤੇ ਕਿਵੇਂ ਰਾਤਾਂ ਕੱਟਦੇ ਆ। ਸੋ ਇਹ ਸਾਡੀ ਇੱਕ ਕੋਸ਼ਿਸ਼ ਸੀ ਬੜੇ ਤਰੀਕੇ ਨਾਲ ਇਸ ਪਰਿਵਾਰ ਤੱਕ ਇਹ ਸੁਨੇਹਾ ਪਹੁੰਚਾਉਣਾ ਕਿ ਇਹ ਸਾਰਾ ਕੁਛ ਅੱਜ ਕੱਲ੍ਹ ਸਾਇੰਟੀਫਿਕ ਤਰੱਕੀ ਦੇ ਨਾਲ ਨਾਲ ਮੈਡੀਕਲ ਸਾਇੰਸ 'ਚ ਆਈਆਂ ਨਵੀਆਂ ਜਿਹੜੀਆਂ ਚੇਤਨਾਵਾਂ ਨੇ ਉਹਨਾਂ ਦੇ ਮੱਦੇਨਜ਼ਰ ਇਹ ਕੋਈ ਔਖਾ ਕੰਮ ਨਹੀਂ ਹੈ, ਬੜੇ ਤਰੀਕੇ ਨੇ। ਉਹ ਸਾਰੇ ਅਸੀਂ ਹੌਲੀ ਹੌਲੀ ਸਮਾਂ ਦੇਖਦੇ ਹੋਏ, ਇਸ਼ੂ ਦੀ ਨਾਜ਼ੁਕਤਾ ਨੂੰ ਦੇਖਦੇ ਹੋਏ ਕਿਤੇ ਗਾਹੇ ਬਗਾਹੇ ਡਿਸਕਸ ਕਰਦੇ ਰਹਿੰਦੇ ਸੀ। ਔਰ ਮੈਂ ਫੋਨ 'ਤੇ ਵੀ ਹਮੇਸ਼ਾ ਜੋ ਗੱਲ ਕਰਦੇ ਰਹਿੰਦੇ ਸੀ ਅਸੀਂ, ਮੈਂ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਸਬਜੈਕਟ ਛੇੜ ਦਿੰਦਾ ਹੁੰਦਾ ਸੀ। ਬਹੁਤਾ ਕਹਿ ਨਹੀਂ ਸਕਦੀ ਕਿਉਂਕਿ ਜ਼ਿੰਦਗੀ ਉਹਨਾਂ ਦੀ ਹੈ, ਆਖਰ ਫੈਸਲਾ ਉਹਨਾਂ ਨੇ ਲੈਣਾ। ਪਰ ਕਿਤੇ ਨਾ ਕਿਤੇ ਜਿਹੜੇ ਮੇਰੇ ਤੁਹਾਡੇ ਵਰਗੇ ਸ਼ੁਭ ਚਿੰਤਕ ਇਸ ਪਰਿਵਾਰ ਦੇ, ਉਹਨਾਂ ਦੇ ਵੀ ਲੱਗਦਾ ਕਿ ਇਹਨਾਂ ਦੀ ਜ਼ਿੰਦਗੀ ਥੋੜ੍ਹੀਆਂ ਜਿਹੀਆਂ ਬਹਾਰਾਂ ਆਉਣ। ਬਹੁਤ ਦੁੱਖ ਦੇਖ ਲਿਆ, ਬਹੁਤ ਰੋਣਾ ਧੋਣਾ ਹੋ ਗਿਆ, ਪਰ ਹੌਸਲਾ ਦਿੱਤਾ ਤੁਸੀਂ। ਹਰ ਰੋਜ਼ ਜਾਂਦੇ ਸੀ ਹਜ਼ਾਰਾਂ ਲੋਕ ਉੱਥੇ, ਲੇਕਿਨ ਸ਼ਨੀਚਰ ਐਤਵਾਰ ਨੂੰ ਬਹੁਤ ਵੱਡੀ ਗਿਣਤੀ 'ਚ ਸ਼ੁਭਦੀਪ ਦੇ ਪ੍ਰਸ਼ੰਸਕ ਪਹੁੰਚਦੇ ਸੀ, ਜਿਹਦੇ ਨਾਲ ਪਰਿਵਾਰ ਨੂੰ ਬਹੁਤ ਹੌਸਲਾ ਮਿਲਿਆ। ਅੱਜ ਵੀ ਬਲਕਾਰ ਸਿੰਘ ਨੇ ਦੱਸਿਆ ਕਿ ਇਹ ਲੋਕਾਂ ਦਾ ਪਿਆਰ ਔਰ ਲੋਕਾਂ ਦਾ ਹੁੰਗਾਰਾ, ਉਹਨੇ ਸਾਨੂੰ ਜੀਣ ਦੀ ਤਮੰਨਾ ਸਾਡੀ ਜਿਹੜੀ ਸੀ ਉਹ ਜਿਉਂਦੀ ਜਾਗਦੀ ਰੱਖੀ। ਉਹਨਾਂ ਨੇ ਧੰਨਵਾਦ ਵੀ ਕੀਤਾ ਸਾਰੇ thank. ਉਹਨਾਂ ਨੇ ਮੈਨੂੰ ਇਹ ਵੀ ਕਿਹਾ ਕਿ ਪਿਛਲੇ ਕੱਲ੍ਹ ਤੇ ਅੱਜ ਕਾਫੀ ਲੋਕਾਂ ਦੇ ਫੋਨ ਆ ਰਹੇ ਆ ਕਿ ਤੁਹਾਡੇ ਘਰ 'ਚ ਇਹੋ ਜਿਹੀ ਚੰਗੀ ਖਬਰ ਨਿਕਲ ਕੇ ਆ ਰਹੀ ਆ। ਉਹ ਕਹਿੰਦੇ ਇਹ ਅਫਵਾਹਾਂ ਨੇ, ਅਜੇ ਸਮਾਂ ਹੈ, ਤਿੰਨ ਕੁ ਹਫ਼ਤੇ ਹੋਰ ਲੱਗਣਗੇ। ਜੋ ਡਾਕਟਰਾਂ ਨੇ ਡੇਟ ਦਿੱਤੀ ਹੈ ਉਹ ਪੰਦਰਾਂ ਮਾਰਚ ਦੇ ਆਲੇ ਦੁਆਲੇ ਦੀ ਹੈ। ਸੋ ਦੋਸਤੋ, ਇਹ ਖਬਰ ਤੁਹਾਡੇ ਨਾਲ, ਖਬਰ ਕਹਿ ਲਓ, ਚੰਗੀ ਖਬਰ ਕਹਿ ਲਓ, ਜਾਂ ਸਾਡੀਆਂ ਇੱਛਾਵਾਂ ਦੁਆਵਾਂ ਦਾ ਨਤੀਜਾ ਕਹਿ ਲਓ, ਜਿਹੜਾ ਤੁਹਾਡੇ ਨਾਲ ਸਾਂਝਾ ਕਰਨਾ ਸੀ। ਗੱਲਾਂ ਹੋਰ ਬਹੁਤ ਨੇ, ਉਹ ਦੂਸਰੇ ਐਪੀਸੋਡ 'ਚ ਮੈਂ ਸ਼ਾਇਦ ਅੱਜ ਹੀ ਇੱਕ ਹੋਰ ਕਰ ਦਈਏ, ਨਹੀਂ ਤਾਂ ਕੱਲ੍ਹ ਤਾਂ ਕਰਨਾ ਹੀ ਹੈ, ਉਹ ਫਿਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅੱਜ ਮੈਂ ਇਸ ਗੱਲ ਨੂੰ ਇੱਥੋਂ ਤੱਕ ਹੀ ਸੀਮਿਤ ਰੱਖੂੰਗਾ ਕਿ ਮਹਾਰਾਜ ਆਉਣ ਵਾਲੇ ਜਿਹੜੇ ਤਿੰਨ ਹਫ਼ਤੇ ਆ ਉਹਨਾਂ 'ਚ ਵੀ ਇਸ ਪਰਿਵਾਰ 'ਤੇ ਬਖਸ਼ਿਸ਼ ਰੱਖਣ, ਜਿਵੇਂ ਇੰਨਾ ਸਮਾਂ ਪਰਿਵਾਰ ਦਾ ਸਾਥ ਦਿੱਤਾ ਤੁਸੀਂ ਸਾਰਿਆਂ ਨੇ, ਰੱਬ ਨੇ ਵੀ ਦਿੱਤਾ। ਰੱਬ ਵੀ ਚੰਗੇ ਬੰਦਿਆਂ ਦੀ ਸੁਣਦਾ, ਤੇ ਇਹ ਬਖਸ਼ਿਸ਼ਾਂ ਬਣੀਆਂ ਰਹਿਣ। ਔਰ ਤੁਸੀਂ ਸਾਰੇ ਇੱਕ ਵਾਰੀ ਫੇਰ ਉਸ ਘਰ 'ਚ ਜਾ ਕੇ ਸ਼ੁਭਦੀਪ ਦੇ ਨਵਾਂ ਰੂਪ ਜੋ ਵੀ ਆਊਗਾ ਉਹਨੂੰ ਦੇਖ ਸਕੋ। ਆਉਣ ਵਾਲੇ ਸਮੇਂ 'ਚ ਇਹ ਮੀਆਂ ਬੀਵੀ ਤੇ ਨਾਲ ਬਾਈ ਚਮਕੌਰ ਸਿੰਘ ਨੂੰ, ਉਹਨਾਂ ਦੇ ਪਰਿਵਾਰ ਨੂੰ ਇੱਕ ਹੋਰ ਜ਼ਿੰਦਗੀ 'ਚ ਅੱਗੇ ਵਧਣ ਦਾ ਹੁੰਗਾਰਾ ਮਿਲੇ, ਹੌਸਲਾ ਮਿਲੇ, ਹਿੰਮਤ ਮਿਲੇ। ਆਸਾਂ ਬਣਦੀਆਂ, ਆਸਾਂ ਅੱਗੇ ਤੁਰਦੀਆਂ, ਆਸਾਂ ਸਾਰੇ ਜ਼ਿੰਦਗੀ ਚੱਲਦੀ। ਔਰ ਮੈਨੂੰ ਜੋ ਸਭ ਤੋਂ ਚੰਗੀ ਗੱਲ ਲੱਗੀ ਬਾਈ ਬਲਕੌਰ ਸਿੰਘ ਨੇ ਜੋ ਕਹੀ, ਇਹ ਲੋਕਾਂ ਦਾ ਜਿਹੜਾ ਵਿਸ਼ਵਾਸ ਸੀ ਸਿੱਧੂ ਮੂਸੇਵਾਲਾ, ਜੋ ਪਿਆਰ ਸੀ, ਜੋ ਉਹਨਾਂ ਦਾ ਇੱਜ਼ਤ ਮਾਣ ਸੀ, ਹੁੰਗਾਰਾ ਸੀ ਔਰ ਦੁਆਵਾਂ ਉਹਨਾਂ ਦੀਆਂ, ਇਹ ਸਭ ਉਹਦੀ ਵਜ੍ਹਾ ਕਰਕੇ ਹੈ। ਉਹ ਕਹਿੰਦੇ ਮੈਂ ਮਹੀਨੇ ਤੋਂ ਜ਼ਿਆਦਾ ਬਿਮਾਰ ਰਿਹਾ ਪਰ ਮੈਂ ਕਦੇ ਵੀ ਡੋਲਿਆ ਨਹੀਂ, ਮੈਨੂੰ ਪਤਾ ਸੀ ਲੋਕਾਂ ਦੀਆਂ ਦੁਆਵਾਂ ਮੇਰੇ ਨਾਲ ਨੇ, ਇਹ ਸਾਰੇ ਮੇਰੇ ਆਪਣੇ ਆ। ਕਹਿੰਦੇ ਬੜੇ ਠੰਡੇ ਸੁਭਾਅ 'ਚ ਗੱਲ ਕੀਤੀ। ਅੱਗੇ ਕਈ ਵਾਰੀ ਬਲਕੌਰ ਸਿੰਘ ਤਲਖ ਹੋ ਜਾਂਦੇ ਸੀ ਜਦੋਂ ਸਰਕਾਰ ਦੇ ਨਮੋਸ਼ੀਆਂ, ਸ਼ੁਭਦੀਪ ਲਈ ਇਨਸਾਫ ਮੰਗਣ ਦੀਆਂ ਗੱਲਾਂ, ਸਰਕਾਰਾਂ ਦੀ ਕੀਤੀ ਬੇਕਦਰੀ, ਥੋੜ੍ਹਾ ਜਿਹਾ ਕਾਨੂੰਨੀ ਦਾਅ ਪੇਚ ਉਲਝੇ ਰਹਿਣਾ ਔਰ ਕੁਛ ਪੁਲਿਸ ਦੀ ਢਿੱਲ ਮੱਠ। ਪਰ ਹੁਣ ਉਹ ਸਾਰੀਆਂ ਗੱਲਾਂ ਕੁਛ ਨਹੀਂ ਕੀਤੀਆਂ ਉਹਨਾਂ ਨੇ ਅੱਜ, ਕੱਲ੍ਹ ਇਸੇ ਗੱਲ ਤੱਕ ਲਿਮਟਡ ਰਹੇ। ਤੇ ਚੰਗੀ ਗੱਲ ਹੈ। ਸੋ ਦੋਸਤੋ, ਸਾਰੇ ਆਪਾਂ ਇੰਤਜ਼ਾਰ ਕਰਦੇ ਹਾਂ ਅਗਲੇ ਮਹੀਨੇ ਦੇ ਅੱਧ ਤੱਕ ਦਾ, ਤੇ ਫਿਰ ਆਪਾਂ ਇਸ ਪਰਿਵਾਰ ਨਾਲ ਆਪਣੀਆਂ ਖੁਸ਼ੀਆਂ ਸਾਂਝੀਆਂ ਕਰਾਂਗੇ। ਉਦੋਂ ਤੱਕ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਸੋ ਦੋਸਤੋ, ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਤੁਹਾਡੀ ਆਪਣੀ ਪੰਜਾਬੀ ਚੈਨਲ ਹਿੰਦ ਪੰਜਾਬ ਤੇ ਸਵਾਗਤ ਹੈ ਤੇ ਮੈਂ ਬਲਜੀਤ ਪਰਮਾਰ ਹਾਜ਼ਰ ਹਾਂ ਅੱਜ ਕੋਲ ਇੱਕ ਹਟ ਕੇ ਗੱਲ ਕਰਨ ਲਈ। ਤੁਹਾਨੂੰ ਯਾਦ ਹੋਏਗਾ ਪਿਛਲੇ ਕੁਝ ਦਿਨ ਪਹਿਲਾਂ, ਤੇਰਾਂ ਚੌਦਾਂ ਦਿਨ ਪਹਿਲਾਂ ਅਸੀਂ ਆਪਣਾ ਐਪੀਸੋਡ ਨੰਬਰ ਚਾਰ ਸੌ ਅਠਾਹਠ ਬਣਾਇਆ ਸੀ, ਜਿਹਦੇ 'ਚ ਇਸ ਗੱਲ ਦੀ ਜਿੱਥੇ ਇਹ ਗੱਲ ਕੀਤੀ ਗਈ ਸੀ ਕਿ ਮੂਸੇਵਾਲਾ ਪਰਿਵਾਰ 'ਚ ਕਿਸੇ ਤਰ੍ਹਾਂ ਖੁਸ਼ੀਆਂ ਲੌਟ ਆਉਣ। ਤੁਸੀਂ ਉਹ ਐਪੀਸੋਡ ਦੇਖਿਆ ਹੋਣਾ, ਨਹੀਂ ਤਾਂ ਇੱਕ ਵਾਰੀ ਫੇਰ ਦੇਖ ਲਿਓ, ਚਾਰ ਸੌ ਅਠਾਹਠ ਨੰਬਰ। ਉਹਦੇ 'ਚ ਅਸੀਂ ਗੱਲ ਕੀਤੀ ਸੀ ਕਿਵੇਂ ਇੱਕ ਮੁੰਬਈ ਦੇ ਪਰਿਵਾਰ ਦੇ ਨੌਜਵਾਨ ਪੁੱਤਰ ਨੂੰ ਉੱਥੋਂ ਦੇ ਕ੍ਰਿਮੀਨਲ ਮਾਰ ਦਿੰਦੇ ਆ, ਪਰ ਦੋ ਸਾਲਾਂ ਬਾਅਦ ਉਹ ਪਰਿਵਾਰ ਮੀਆਂ ਬੀਵੀ ਆਪਣੇ ਇਕਲੌਤੇ ਬੇਟੇ ਦੇ ਮਰਨ ਤੋਂ ਬਾਅਦ, ਡਾਕਟਰੀ ਇਲਾਜ ਤੋਂ ਬਾਅਦ ਉਹਨਾਂ ਦੇ ਘਰੇ ਟਵਿਨ ਪੈਦਾ ਹੁੰਦੇ ਆ, ਇੱਕ ਬੇਟਾ ਔਰ ਇੱਕ ਬੇਟੀ, ਜਿਹੜੇ ਅੱਜ ਕਾਲਜ 'ਚ ਪੜ੍ਹਦੇ ਆ। ਸੋ ਮੂਸੇਵਾਲਾ ਪਰਿਵਾਰ ਨਾਲ ਮੇਰੀ ਜੋ ਰਿਸ਼ਤੇ ਨੇ, ਜੋ ਮੇਰੀ ਸਾਂਝ ਹੈ, ਉਹਦੇ ਚੱਲਦੇ ਹੋਏ ਮੈਂ ਪਿਛਲੇ ਸਾਲ ਸਵਾ ਸਾਲ ਤੋਂ ਪਰਿਵਾਰ ਨੂੰ ਸਲਾਹ ਦਿੰਦਾ ਆ ਰਿਹਾ ਸੀ। ਇਹੋ ਜਿਹੀਆਂ ਜਿਹੜੇ ਹਾਦਸੇ ਪੰਜਾਬ ਤੋਂ ਬਾਹਰ ਲੋਕਾਂ ਨਾਲ ਹੋਏ, ਉਹਨਾਂ ਦੀ ਜ਼ਿੰਦਗੀ ਦੇ ਕਿੱਸੇ ਸੁਣਾ ਸੁਣਾ ਕੇ ਆਪਣੇ ਵੱਲੋਂ ਉਹਨਾਂ ਨੂੰ ਹੌਸਲਾ ਦੇਣ ਦੀ ਕੋਸ਼ਿਸ਼ ਕਰਦਾ ਸੀ ਕਿ ਕਿਸੇ ਤਰ੍ਹਾਂ ਇਹਨਾਂ ਦੀ ਜ਼ਿੰਦਗੀ 'ਚ ਇੱਕ ਨਵੀਂ ਰੌਣਕ ਆਏ, ਟ੍ਰੈਜਡੀ ਟ੍ਰੈਜਡੀ ਹੈ, ਉਹ ਅਸੀਂ ਭੁੱਲ ਨਹੀਂ ਸਕਦੇ। ਮੂਸੇਵਾਲਾ, ਸਿੱਧੂ ਮੂਸੇਵਾਲਾ ਨੇ ਵਾਪਸ ਆਉਣਾ ਨਹੀਂ, ਤੇ ਮਾਂ ਪਿਓ ਲਈ ਇਹ ਪਹਾੜ ਵਰਗੀ ਜ਼ਿੰਦਗੀ ਕੱਟਣੀ ਬਹੁਤ ਔਖੀ ਹੋ ਜਾਂਦੀ ਆ। ਤੋ ਖੈਰ ਮਹਾਰਾਜ ਨੇ ਬਰਕਤ ਕੀਤੀ। ਮੈਂ ਉਸ ਐਪੀਸੋਡ 'ਚ ਦੁਆ ਕੀਤੀ ਸੀ ਕਿ ਮੇਰੀ ਗੱਲ ਮੰਨ ਕੇ ਤੇ ਹੋਰ ਮੇਰੇ ਵਰਗੇ ਲੱਖਾਂ ਕਰੋੜਾਂ ਜਿਹੜੇ ਸਿੱਧੂ ਮੂਸੇਵਾਲੇ ਦੇ ਫੈਨ ਆ, ਉਹਨਾਂ ਦੀਆਂ ਦੁਆਵਾਂ ਦਾ, ਉਹਨਾਂ ਦੀਆਂ ਇੱਛਾਵਾਂ ਦਾ ਮਾਣ ਸਨਮਾਨ ਕਰਦੇ ਹੋਏ ਅਗਰ ਪਰਿਵਾਰ ਕੋਈ ਹੀਲਾ ਕਰਦਾ ਹੈ ਤਾਂ ਅਸੀਂ ਸਾਰੇ ਬਹੁਤ ਖੁਸ਼ ਹੋਵਾਂਗੇ। ਤੇ ਅੱਜ ਮੈਂ ਖੁਸ਼ਖਬਰੀ ਤੁਹਾਨੂੰ ਦਿੰਦਾ। ਪਿਛਲੀ ਵਾਰੀ ਮੈਨੂੰ ਪਤਾ ਸੀ ਕਿ ਇਹ ਨਵੇਂ ਜੀ ਇਸ ਪਰਿਵਾਰ 'ਚ ਆਉਣ ਵਾਲੇ ਨੇ, ਪਰ ਮੈਂ ਇਹ ਸਿੱਧਾ ਨਹੀਂ ਸੀ ਕਿਹਾ ਕਿਉਂਕਿ ਮੇਰੀ ਪਰਿਵਾਰ ਦੇ ਕਿਸੇ ਮੈਂਬਰ ਨਾਲ ਗੱਲ ਨਹੀਂ ਸੀ ਹੋ ਸਕੀ। ਬਾਅਦ 'ਚ ਪਤਾ ਲੱਗਿਆ ਕਿ ਬਲਕੌਰ ਸਿੰਘ ਕੁਝ ਬਿਮਾਰ ਚੱਲ ਰਹੇ ਸੀ। ਅਠਾਈ ਦਸੰਬਰ ਤੋਂ ਚਾਰ ਫਰਵਰੀ ਤੱਕ ਉਹਨਾਂ ਦੀ ਤਬੀਅਤ ਠੀਕ ਨਹੀਂ ਸੀ, ਹਸਪਤਾਲ 'ਚ ਵੀ ਦਾਖਲ ਲੈਣਾ ਪਿਆ। ਅੱਜ ਮੇਰੀ ਜਦੋਂ ਡਿਟੇਲ 'ਚ ਗੱਲ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਅੱਠ ਕਿਲੋ ਭਾਰ ਉਹਨਾਂ ਦਾ ਘਟ ਗਿਆ। ਪਰ ਜਦੋਂ ਮੈਂ ਸਿੱਧੀ ਗੱਲ ਕੀਤੀ ਕਿ ਪਤਾ ਲੱਗਿਆ ਕਿ ਤੁਹਾਡੇ ਘਰ 'ਚ ਇੱਕ ਵਾਰੀ ਫੇਰ ਖੁਸ਼ੀਆਂ ਵਾਪਸ ਆਉਣ ਦਾ ਸਾਧਨ ਬਣ ਰਿਹਾ, ਮੈਨੂੰ ਕਿਸੇ ਨੇ ਅੱਜ ਫੋਨ ਕਰਕੇ, ਕੱਲ੍ਹ ਰਾਤੀ ਵੀ ਕਿਸੇ ਨੇ ਫੋਨ ਕੀਤਾ ਸੀ ਕਿ ਦੱਸਿਆ ਕਿ ਉਹਨਾਂ ਦੇ ਘਰੇ ਟਵਿਨ ਪੈਦਾ ਹੋਏ ਆ। ਮੈਨੂੰ ਗੱਲ 'ਤੇ ਯਕੀਨ ਨਹੀਂ ਆਈ ਕਿ ਜੁੜਵਾ ਬੱਚੇ ਪੈਦਾ ਹੋਏ ਨੇ ਮੂਸੇਵਾਲਾ ਪਰਿਵਾਰ। ਮੈਨੂੰ ਬੜੀ ਹੈਰਾਨੀ ਹੋਈ ਕਿ ਇਹ ਲੋਕ ਕਿੱਥੋਂ ਖਬਰਾਂ ਲੈ ਕੇ ਆਉਂਦੇ ਆ। ਮੈਂ ਬਾਈ ਬਲਕੌਰ ਸਿੰਘ ਨੂੰ ਫੋਨ ਲਾਇਆ, ਮੈਂ ਕਿਹਾ ਗੱਲ ਸੁਣੀ ਹੈ, ਤੁਹਾਨੂੰ ਮੁਬਾਰਕਾਂ ਵਧਾਈਆਂ। ਉਹ ਕਹਿੰਦੇ ਨਹੀਂ, ਅਜੇ ਇਹ ਗੱਲਾਂ 'ਚ ਕੋਈ ਸੱਚਾਈ ਨਹੀਂ ਆ। ਫਿਰ ਮੇਰੇ ਪੁੱਛਣ 'ਤੇ ਉਹਨਾਂ ਨੇ ਦੱਸਿਆ ਕਿ ਡਾਕਟਰਾਂ ਨੇ ਪੰਦਰਾਂ ਸੋਲਾਂ ਮਾਰਚ ਦੇ ਨੇੜੇ ਤੇੜੇ ਦੀ ਤਰੀਕ ਦਿੱਤੀ ਆ, ਉਦੋਂ ਤੱਕ ਇੰਤਜ਼ਾਰ ਕਰਨਾ ਪਊਗਾ। ਸੋ ਮੈਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਮੂਸੇਵਾਲਾ ਪਰਿਵਾਰ 'ਚ ਖੁਸ਼ੀਆਂ ਇੱਕ ਵਾਰੀ ਫੇਰ ਲੌਟਣਗੀਆਂ। ਤਿੰਨ ਕੁ ਹਫ਼ਤੇ ਦਾ ਸਮਾਂ ਹੈ ਜੋ ਡਾਕਟਰਾਂ ਨੇ ਦਿੱਤਾ ਹੈ, ਉਸ ਤੋਂ ਬਾਅਦ ਜੋ ਵੀ ਖਬਰ ਆਏਗੀ ਉਹ ਜੱਗ ਜ਼ਾਹਰ ਹੋ ਜਾਣੀ ਆ। ਪਤਾ ਮੈਨੂੰ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਵੀ ਸੀ, ਉਸ ਤੋਂ ਪਹਿਲਾਂ ਵੀ ਪਤਾ ਸੀ, ਪਰ ਮੈਂ ਜਦ ਤੱਕ ਪਰਿਵਾਰ ਦੇ ਕਿਸੇ ਜ਼ਿੰਮੇਦਾਰ ਸੱਜਣ ਨਾਲ ਗੱਲ ਨਹੀਂ ਕਰ ਲੈਂਦਾ, ਮੈਂ ਇਹਨੂੰ ਖਬਰ ਬਣਾ ਕੇ ਨਹੀਂ ਸੀ ਚਲਾਉਣਾ ਚਾਹੁੰਦਾ। ਖਬਰ ਮੈਂ ਅੱਜ ਵੀ ਨਹੀਂ ਬਣਾ ਰਿਹਾ, ਮੈਂ ਤਾਂ ਇੱਕ ਸਾਧਨ ਆ ਤੁਹਾਡੇ ਨਾਲ ਉਹ ਖੁਸ਼ੀਆਂ ਦੀ, ਆਉਣ ਵਾਲੀਆਂ ਖੁਸ਼ੀਆਂ ਥੋੜ੍ਹਾ ਜਿਹਾ ਪਹਿਲਾਂ ਸਾਂਝੀਆਂ ਕਰ ਰਿਹਾ, ਜੋ ਤੁਸੀਂ ਤਿੰਨ ਕੁ ਹਫ਼ਤਿਆਂ ਬਾਅਦ ਸਾਰਿਆਂ ਨੇ ਦੇਖ ਹੀ ਲੈਣਾ।
ਉਦੋਂ ਮੇਰੀ ਬਲਕੌਰ ਸਿੰਘ ਨਾਲ ਗੱਲ ਨਹੀਂ ਸੀ ਹੋ ਸਕੀ, ਇਸ ਕਰਕੇ ਮੈਂ ਸਿੱਧੇ ਤੌਰ ਤੇ ਨਹੀਂ ਸੀ ਕਿਹਾ। ਉਹ ਗੱਲ ਆਪਣੇ ਤਰੀਕੇ ਨਾਲ ਮੈਂ ਕਹਿਤੀ ਸੀ, ਸਮਝਣ ਵਾਲੇ ਉਦੋਂ ਵੀ ਸਮਝ ਗਏ ਸੀ। ਪਰ ਅੱਜ ਬਲਕੌਰ ਸਿੰਘ ਉਹਨਾਂ ਨਾਲ ਗੱਲ ਹੋਣ ਤੋਂ ਬਾਅਦ ਮੈਨੂੰ ਲੱਗਿਆ ਕਿ ਇਹ ਖੁਸ਼ੀਆਂ ਸਿੱਧੂ ਮੂਸੇਵਾਲਾ ਦੇ ਚਾਹਣ ਵਾਲੇ ਲੱਖਾਂ ਕਰੋੜਾਂ ਲੋਕਾਂ ਨਾਲ ਸਾਂਝੀਆਂ ਕਰ ਲੈਣੀਆਂ ਚਾਹੀਦੀਆਂ। ਹੁਣ ਤੋਂ ਹੀ ਤਿਆਰੀ ਕਰ ਲਓ ਕਿਵੇਂ ਸੈਲੀਬ੍ਰੇਟ ਕਰਨਾ, ਕਿਉਂਕਿ ਇਹ ਕੋਈ ਸੌਖਾ ਸਮਾਂ ਨਹੀਂ ਸੀ ਇਸ ਪਰਿਵਾਰ ਲਈ। ਬਹੁਤ ਦੁੱਖ ਦੀ ਘੜੀ ਉਹਨਾਂ ਨੇ ਪਿਛਲੇ ਤਕਰੀਬਨ ਹੁਣ ਮਈ 'ਚ ਦੋ ਸਾਲ ਹੋ ਜਾਣੇ ਆ, ਜੋ ਉਹਨਾਂ ਨੇ ਦੇਖਿਆ ਉਹ ਮਹਾਰਾਜ ਕਿਸੇ ਨੂੰ ਨਾ ਦਿਖਾਵੇ। ਮੈਂ ਜਿਹੜੇ ਦੁਖੀ ਪਰਿਵਾਰਾਂ ਦੀਆਂ ਕਹਾਣੀਆਂ ਇਹਨਾਂ ਨੂੰ ਸੁਣਾਉਂਦਾ ਹੁੰਦਾ ਸੀ, ਉਹ ਇਸੇ ਕਰਕੇ ਸੁਣਾਉਂਦਾ ਸੀ ਕਿ ਇਹਨਾਂ ਨੂੰ ਕੁਝ ਹੌਸਲਾ ਮਿਲੇ, ਧਰਵਾਸ ਮਿਲੇ। ਸੱਜਣ ਬਹੁਤ ਹੁੰਦੇ, ਰਿਸ਼ਤੇਦਾਰ ਵੀ ਹੁੰਦੇ ਆ, ਪਰ ਹਰ ਆਦਮੀ ਨੂੰ ਆਪਣਾ ਇੱਕ ਫਰਜ਼ ਹੁੰਦਾ, ਆਪਣਾ ਇੱਕ ਤਰੀਕਾ ਹੁੰਦਾ ਗੱਲ ਕਰਨ ਦਾ। ਤੁਸੀਂ ਹਰ ਬੰਦੇ ਨਾਲ ਹਰ ਗੱਲ ਕਰ ਨਹੀਂ ਸਕਦੇ, ਬੜਾ ਸੋਚ ਸਮਝ ਕੇ ਇਹੋ ਜਿਹੇ ਸੈਂਸੀਟਿਵ ਇਸ਼ੂ ਤੇ ਗੱਲ ਕਰਨੀ ਪੈਂਦੀ। ਅਸੀਂ ਪਿਛਲੇ ਸਾਲ ਮੈਂ ਤੇ ਡਾਕਟਰ ਮੁਲਤਾਨੀ ਮੁੰਬਈ ਚੰਡੀਗੜ੍ਹ ਤੋਂ ਗਏ ਸੀ ਇਕੱਠੇ ਅਸੀਂ, ਬਲਵਿੰਦਰ ਸੇਖੋਂ ਵੀ ਨਾਲ ਸੀ ਸਾਡੇ ਡੀਐਸਪੀ। ਉਦੋਂ ਵੀ ਅਸੀਂ ਇਹ ਗੱਲ ਛੇੜੀ ਸੀ ਕਿ ਤੁਹਾਨੂੰ ਕੋਈ ਇਹੋ ਜਿਹਾ ਡਾਕਟਰਾਂ ਦੀ ਸਲਾਹ ਨਾਲ ਕੋਈ ਉਪਾਅ ਕਰਨਾ ਚਾਹੀਦਾ ਕਿ ਔਲਾਦ ਤੋਂ ਬਿਨਾਂ ਜੀਣਾ ਔਖਾ ਹੋ ਜਾਂਦਾ। ਅਸੀਂ ਵੀ ਸਾਰੇ ਫੈਮਿਲੀ ਵਾਲੇ ਲੋਕ ਆ, ਜਿਨ੍ਹਾਂ ਦੇ ਨਹੀਂ ਹੈਗੇ ਉਹਨਾਂ ਨੂੰ ਜਾ ਕੇ ਪੁੱਛੋ, ਔਰ ਖਾਸ ਤੌਰ ਤੇ ਜਿਨ੍ਹਾਂ ਨਾਲ ਇਹੋ ਜਿਹੀ ਟ੍ਰੈਜਡੀ ਹੋ ਜਾਂਦੀ ਆ, ਕਿਵੇਂ ਦਿਨ ਕੱਟਦੇ ਨੇ ਤੇ ਕਿਵੇਂ ਰਾਤਾਂ ਕੱਟਦੇ ਆ। ਸੋ ਇਹ ਸਾਡੀ ਇੱਕ ਕੋਸ਼ਿਸ਼ ਸੀ ਬੜੇ ਤਰੀਕੇ ਨਾਲ ਇਸ ਪਰਿਵਾਰ ਤੱਕ ਇਹ ਸੁਨੇਹਾ ਪਹੁੰਚਾਉਣਾ ਕਿ ਇਹ ਸਾਰਾ ਕੁਝ ਅੱਜ ਕੱਲ੍ਹ ਸਾਇੰਟੀਫਿਕ ਤਰੱਕੀ ਦੇ ਨਾਲ ਨਾਲ ਮੈਡੀਕਲ ਸਾਇੰਸ 'ਚ ਆਈਆਂ ਨਵੀਆਂ ਜਿਹੜੀਆਂ ਚੇਤਨਾਵਾਂ ਨੇ ਉਹਨਾਂ ਦੇ ਮੱਦੇਨਜ਼ਰ ਇਹ ਕੋਈ ਔਖਾ ਕੰਮ ਨਹੀਂ ਹੈ, ਬੜੇ ਤਰੀਕੇ ਨੇ। ਉਹ ਸਾਰੇ ਅਸੀਂ ਹੌਲੀ ਹੌਲੀ ਸਮਾਂ ਦੇਖਦੇ ਹੋਏ, ਇਸ਼ੂ ਦੀ ਨਾਜ਼ੁਕਤਾ ਨੂੰ ਦੇਖਦੇ ਹੋਏ ਕਿਤੇ ਗਾਹੇ ਬਗਾਹੇ ਡਿਸਕਸ ਕਰਦੇ ਰਹਿੰਦੇ ਸੀ। ਔਰ ਮੈਂ ਫੋਨ ਤੇ ਵੀ ਹਮੇਸ਼ਾ ਜੋ ਗੱਲ ਕਰਦੇ ਰਹਿੰਦੇ ਸੀ ਅਸੀਂ, ਮੈਂ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਸਬਜੈਕਟ ਛੇੜ ਦਿੰਦਾ ਹੁੰਦਾ ਸੀ। ਬਹੁਤਾ ਕਹਿ ਨਹੀਂ ਸਕਦੀ ਕਿਉਂਕਿ ਜ਼ਿੰਦਗੀ ਉਹਨਾਂ ਦੀ ਹੈ, ਆਖਰ ਫੈਸਲਾ ਉਹਨਾਂ ਨੇ ਲੈਣਾ। ਪਰ ਕਿਤੇ ਨਾ ਕਿਤੇ ਜਿਹੜੇ ਮੇਰੇ ਤੁਹਾਡੇ ਵਰਗੇ ਸ਼ੁਭ ਚਿੰਤਕ ਇਸ ਪਰਿਵਾਰ ਦੇ, ਉਹਨਾਂ ਦੇ ਵੀ ਲੱਗਦਾ ਕਿ ਇਹਨਾਂ ਦੀ ਜ਼ਿੰਦਗੀ ਥੋੜ੍ਹੀਆਂ ਜਿਹੀਆਂ ਬਹਾਰਾਂ ਆਉਣ, ਬਹੁਤ ਦੁੱਖ ਦੇਖ ਲਿਆ।